ਅੱਜ ਅਸੀਂ ਸਾਰੇ ਇੱਥੇ ਆਰੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮੋਰਿੰਡਾ ਦੇ ਪ੍ਰਾਂਗਣ ਵਿਖੇ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਨੇ। ਤੇ ਇਹ ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਦੇ ਵਿੱਚ ਪੰਜਾਬ ਦਾ ਇੱਕ ਕਲਚਰਲ ਤਿਉਹਾਰ ਹੈ। ਇਸ ਤਿਉਹਾਰ ਦੇ ਮਨਾਉਣ ਦਾ ਮੰਤਵ ਸੀਗਾ ਕਿ ਸੱਜ ਵਿਆਹੀਆਂ, ਨਵੀਆਂ ਵਿਆਹੀਆਂ ਕੁੜੀਆਂ ਸ- ਪੇਕੇ ਘਰ, ਸਹੁਰਿਆਂ ਤੋਂ ਪੇਕੇ ਘਰ ਸਾਵਣ ਦੇ ਮਹੀਨੇ ਪੀਂਘਾਂ ਝੂਟਣ, ਆਪਣੀਆਂ ਸਹੇਲੀਆਂ ਨੂੰ ਮਿਲਣ ਤੇ ਆਪਣੀਆਂ ਪਿਆਰ ਕੁਆਰੇ ਹੁੰਦੇ ਦੀਆਂ ਯਾਦਾਂ ਤਾਜ਼ਾ ਕਰਨ ਦੇ ਲਈ ਲੜਕੀਆਂ ਪੇਕੇ ਆਉਂਦੀਆਂ ਸੀ। ਤੇ ਇਹ ਸਾਵਣ ਦਾ ਮਹੀਨਾ ਹੋਣ ਕਰਕੇ ਖੀਰ ਪੂੜੇ, ਪੀਂਘਾਂ, ਨਾਚ ਗਾਣਾ, ਗਿੱਧਾ, ਭੰਗੜਾ, ਅੱਜ ਇਹੀ ਯਾਦਾਂ ਨੂੰ ਤਾਜ਼ਾ ਕਰਨ ਦੇ ਲਈ ਅਸੀਂ ਸਕੂਲ ਦੇ ਵਿਖੇ ਸਕੂਲ ਵਿਖੇ ਇਹ ਪ੍ਰੋਗਰਾਮ ਨੂੰ ਮਨਾ ਰਹੇ ਹਾਂ। ਤੇ ਬੱਚੀਆਂ ਆਪਣਾ ਰਲ ਮਿਲ ਕੇ ਗਿੱਧਾ, ਭੰਗੜਾ ਤੇ ਕਲਚਰਲ ਪ੍ਰੋਗਰਾਮ ਪੇਸ਼ ਕਰਦੀਆਂ ਪਈਆਂ ਨੇ। ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਹੈ ਕਿ ਸਾਰੇ ਰਲ ਮਿਲ ਕੇ ਤਿਉਹਾਰ ਮਨਾਈਏ, ਗਿੱਧਾ ਪਾਈਏ, ਭੰਗੜਾ ਪਾਈਏ ਤੇ ਖੁਸ਼ ਰਹੀਏ। ਇਹੀ ਮੇਰਾ ਸੁਨੇਹਾ ਹੈ।
Thank you.